ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਦੇ ਵਾਰਡ ਨੰਬਰ 1 ਬਰਮਲਾ ਦੇ ਰਹਿਣ ਵਾਲੇ ਲੋਕ ਅੱਜ ਕੱਲ੍ਹ ਕਾਫੀ ਪਰੇਸ਼ਾਨ ਹਨ ਅਤੇ ਉਹਨਾਂ ਦੇ ਚਿਹਰਿਆਂ ਤੇ ਚਿੰਤਾਵਾਂ ਦੀਆਂ ਲਕੀਰਾਂ ਸਾਫ਼ ਦੇਖੀਆਂ ਜਾ ਸਕਦੀਆਂ ਹਨ, ਕਿਉਂਕਿ ਇੱਕ ਵਾਰ ਫੇਰ ਇਲਾਕੇ ਵਿੱਚ ਜੰਗਲੀ ਸੂਰ ਮਰੇ ਪਾਏ ਗਏ ਅਤੇ ਕੁਝ ਮਰਨ ਦੀ ਕਗਾਰ ਤੇ ਹਨ। ਤੁਹਾਨੂੰ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਵੀ ਇਸ ਇਲਾਕੇ ਵਿੱਚ ਜੰਗਲੀ ਸੂਰ ਮਰੇ ਹੋਏ ਸਨ, ਜਿਸ ਨੂੰ ਲੈ ਕੇ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਸੂਚਿਤ ਕੀਤਾ ਗਿਆ ਸੀ ਅਤੇ ਮੌਕੇ ਤੇ ਉਹਨਾਂ ਨੇ ਪਹੁੰਚ ਕੇ ਮਰੇ ਹੋਏ ਸੂਰਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਸੀ ਅਤੇ ਉਹਨਾਂ ਦੇ ਪੋਸਟਮਾਰਟਮ ਕਰਾਉਣ ਦੀ ਗੱਲ ਕੀਤੀ ਗਈ ਸੀ ਤਾਂ ਕਿ ਮੌਤ ਦਾ ਕਾਰਨ ਪਤਾ ਲੱਗ ਸਕੇ। ਪਰ ਅਜੇ ਪਹਿਲਾਂ ਮਰੇ ਹੋਏ ਸੂਰਾਂ ਦਾ ਪੋਸਟਮਾਰਟਮ ਨਹੀਂ ਹੋਇਆ, ਪਰ ਇੱਕ ਹੋਰ ਸੂਰ ਮਰਿਆ ਪਾਇਆ ਗਿਆ, ਜਿਸ ਨੂੰ ਲੈ ਕੇ ਨਾਲ ਲੱਗਦੇ ਇਲਾਕੇ ਦੇ ਲੋਕਾਂ ਦੇ ਮੱਥੇ ਤੇ ਚਿੰਤਾਵਾਂ ਦੀਆਂ ਲਕੀਰਾਂ ਸਾਫ਼ ਦੇਖੀਆਂ ਜਾ ਸਕਦੀਆਂ ਹਨ, ਕਿਉਂਕਿ ਰਹੱਸਮਈ ਢੰਗ ਨਾਲ ਹੋ ਰਹੀ ਜੰਗਲੀ ਜੀਵਾਂ ਦੀ ਮੌਤ ਦੇ ਕਾਰਨ ਕਈ ਸਵਾਲ ਖੜੇ ਕਰਦੇ ਹਨ। ਉਹਨਾਂ ਨੇ ਪ੍ਰਸ਼ਾਸਨ ਅਤੇ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਅਪੀਲ ਕੀਤੀ ਕਿ ਇਸ ਸੰਬੰਧੀ ਉਚਿਤ ਕਾਰਵਾਈ ਕੀਤੀ ਜਾਵੇ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਹਾਂਜੀ, ਹੁਣ ਦੱਸਿਓ ਕਿਆ ਮਾਮਲਾ ਸੀਗਾ ਜੀ?
ਮਾਮਲਾ ਜੰਗਲੀ ਸੂਰਾਂ ਦੇ ਮਰਨ ਦਾ ਜੀ, ਰਿਹਾਇਸ਼ੀ ਇਲਾਕੇ ਦੇ ਵਿੱਚ ਆ ਕੇ ਜੀ।
ਅੱਛਾ।
ਇਹ ਪਰਸੋਂ ਵੀ ਤਿੰਨ ਜੰਗਲੀ ਸੂਰ ਮਰੇ ਆ ਜੀ। ਮੌਕੇ ਤੇ ਬੀਓ ਸਾਹਿਬ ਆਏ ਆ, ਫਿਰ ਚੱਕ ਕੇ ਲੈ ਗਏ ਆ ਕਿ ਇਹਨਾਂ ਦਾ ਪੋਸਟਮਾਰਟਮ ਕਰਾਵਾਂਗੇ। ਪਰ ਉਹ ਜੰਗਲੀ ਸੂਰ ਜਿਹੜੇ ਤਿੰਨ ਲੈ ਕੇ ਗਏ ਸੀਗੇ ਕਿਰਾਏਪੁਰ ਤੋਂ, ਇਹਨਾਂ ਨੇ ਸਾਂਭਰ ਵੀ ਚੱਕਿਆ ਸੀ ਮਰਿਆ ਹੋਇਆ, ਉਹ ਹਲੇ ਤੱਕ ਇਹਨਾਂ ਨੇ ਰੋਪੜ ਰੱਖੇ ਹੋਏ ਆ। ਨਾ ਤਾਂ ਉਹਦਾ ਕੋਈ ਮੈਡੀਕਲ ਹੋਇਆ ਹੈ, ਨਾ ਉਹਦੀ ਕੋਈ ਪੋਸਟਮਾਰਟਮ ਦੀ ਰਿਪੋਰਟ ਹੈ। ਉੱਥੇ ਵੀ ਬਿਮਾਰੀ ਫੈਲਣ ਦਾ ਖਤਰਾ ਹੈ। ਮਤਲਬ ਕਿਸੇ ਵਿਸ਼ਵਸਨੀय ਬੰਦੇ ਤੋਂ ਇਹ ਵੀ ਪਤਾ ਲੱਗਿਆ ਹੈ ਕਿ ਜੰਗਲੀ ਸੂਰਾਂ ਨੂੰ ਇੱਕ ਬਿਮਾਰੀ ਚੱਲੀ ਹੋਈ ਹੈ। ਅੱਜ ਫੇਰ ਇੱਕ ਸੂਰ ਮਰਿਆ ਹੋਇਆ ਇੱਥੇ ਬਰਮਲਾ ਤਲਵਾੜਾ ਦੇ ਰਿਹਾਇਸ਼ੀ ਇਲਾਕੇ 'ਚ, ਕਲੋਨੀ ਦੇ ਵਿੱਚ। ਪਰਸੋਂ ਵੀ ਉਹ ਸੂਰ ਇੱਥੇ ਹੀ ਮਰੇ ਹੋਏ ਸੀਗੇ ਜੀ। ਤੇ ਦੋ ਤਿੰਨ ਸੂਰ ਹੋਰ ਮਰਨ ਵਾਲੇ ਆ ਲਾਗੇ, ਉਹ ਜੰਗਲ 'ਚ ਹੀ ਘੁੰਮ ਰਹੇ ਆ। ਇਹਨਾਂ ਟੀਮ ਨੂੰ ਪਰਸੋਂ ਅਸੀਂ ਕਿਹਾ ਸੀ ਕਿ ਫੜ ਲਓ, ਤੇ ਇਹਨਾਂ ਨੇ ਫੜੇ ਨਹੀਂ ਹੈਗੇ। ਅੱਜ ਮੌਕੇ ਤੇ ਨਾ ਤਾਂ ਬੀਓ ਸਾਹਿਬ ਆਏ ਆ, ਨਾ ਕੋਈ ਹੋਰ ਆਇਆ। ਸਿਰਫ ਇੱਕ ਗਾਰਡ ਤੇ ਅੰਮ੍ਰਿਤ ਲਾਲ ਜੀ ਹੈ ਫੋਰੈਸਟ ਦੇ, ਇੱਥੇ ਬਰਮਲੇ ਆਪਣਾ ਨੰਗਲ ਦੇ ਵਿੱਚ ਜੋ ਡੀਲ ਕਰਦੇ ਆ, ਉਹ ਆਏ ਹੋਏ ਹੈ। ਉਹ ਸੂਰ ਨੂੰ ਚੱਕ ਕੇ ਲਿਜਾ ਰਹੇ ਹੈ। ਇਹੋ ਹੀ ਹਾਲ ਪੋਲਟਰੀ ਫਾਰਮ ਦਾ ਹੈ ਜੀ। ਪਿੰਡ ਬਰਮਲਾ ਦੇ ਵਿੱਚ ਦੋ ਪੋਲਟਰੀ ਫਾਰਮ ਹੈ। ਇੱਕ ਤਾਂ ਚਲੋ ਮੁਰਗੀਆਂ ਦੇ ਅੰਡੇ ਵੇਚਣ ਵਾਲਾ, ਜਿਹੜਾ ਦੂਜਾ 40 ਦਿਨ ਦੇ ਬੱਚਿਆਂ ਵਾਲਾ, 45 ਦਿਨ ਵਾਲਾ, ਉਹਨਾਂ ਨੇ ਦਫਾ 4 ਦੀ ਜ਼ਮੀਨ ਦੇ ਵਿੱਚ ਟੋਏ ਕੱਢ ਕੇ ਮਰੇ ਹੋਏ ਮੁਰਗੇ ਦੱਬੇ ਹੋਏ, ਉਹਨਾਂ ਨੂੰ ਵੀ ਬਿਮਾਰੀ ਦਾ ਖਦਸ਼ਾ ਹੈ ਜੀ। ਔਰ ਪਲੱਸ ਉਹਨਾਂ ਨੇ ਆਪਣਾ ਡੀ ਫਰਿੱਜ ਭਰ ਕੇ ਰੱਖਿਆ ਹੋਇਆ ਹੈ। ਪ੍ਰਸ਼ਾਸਨ ਇਹਦੇ ਤੇ ਕਾਰਵਾਈ ਕੋਈ ਨਹੀਂ ਕਰ ਰਿਹਾ। ਸਿਹਤ ਵਿਭਾਗ ਦੀ ਟੀਮ ਨੂੰ ਚਾਹੀਦਾ ਹੈ ਜਾਂ ਹੋਰ ਟੀਮਾਂ ਨੂੰ ਚਾਹੀਦਾ ਹੈ ਕਿ ਉਹਨਾਂ ਤੇ ਛਾਪਾ ਮਾਰ ਕੇ ਬਣਦੀ ਕਾਰਵਾਈ ਕਰਨ। ਉੱਧਰ ਵੀ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਹੋਇਆ ਜੀ, ਕੋਈ ਕਾਰਵਾਈ ਨਹੀਂ ਕਰ ਰਹੇ ਹੈਗੇ।
ਕਿਆ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਪ੍ਰੋਪਰ ਇਹਨਾਂ ਦੀ ਜਾਂਚ ਹੋਵੇ, ਜੋ ਜੰਗਲੀ ਜਾਨਵਰਾਂ ਦੀ ਬਿਮਾਰੀ ਹੈ ਉਹਦੇ ਬਾਰੇ ਪ੍ਰੋਪਰ ਇਹਦੀ ਜਾਂਚ ਕਰਾਈ ਜਾਵੇ, ਮੈਡੀਕਲ ਕਰਵਾਇਆ ਜਾਵੇ, ਮਰੇ ਹੋਇਆਂ ਦਾ ਵੀ ਮੈਡੀਕਲ ਕੀਤਾ ਜਾਵੇ ਜਾਂ ਸੈਂਪਲ ਭਰੇ ਜਾਣ ਇਹਨਾਂ ਦਾ। ਕੁਝ ਮਤਲਬ ਤਾਂ ਕਿ ਆਉਣ ਵਾਲੇ ਟਾਈਮ 'ਚ ਰਿਹਾਇਸ਼ੀ ਇਲਾਕੇ 'ਚ ਕੋਈ ਨੁਕਸਾਨ ਨਾ ਹੋਵੇ। ਇਸੇ ਤਰ੍ਹਾਂ ਅਸੀਂ ਪੋਲਟਰੀ ਫਾਰਮ ਦੀ ਮੰਗ ਕਰਦੇ ਹਾਂ ਵੀ ਉਹਦੇ ਤੇ ਪ੍ਰੋਪਰ ਕਾਰਵਾਈ ਕੀਤੀ ਜਾਵੇ ਜੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਬਣਗੜ।
ਸਿੰਘ ਜੀ, ਕਿਆ ਸਾਰਾ ਮਾਮਲਾ ਉਸ ਜਰਾ ਸੰਖੇਪ?
ਸਰ, ਆਪਣੇ ਸਾਨੂੰ ਪਰਸੋਂ ਸ਼ਨੀਵਾਰ ਨੂੰ ਕੋਲ ਆਈ ਸੀ ਕਿ ਆਪਣਾ ਨਾ ਮਤਲਬ ਤਿੰਨ ਜਿਹੜੇ ਆਪਣੇ ਜਾਨਵਰ ਹੈ ਇੱਥੇ ਆਪਣੇ ਮਰੇ ਹੋਏ ਦੇਖੇ ਗਏ, ਤੇ ਉਸ ਤੋਂ ਬਾਅਦ ਅਸੀਂ ਆਪਣੀ ਟੀਮ ਨੂੰ ਨਾਲ ਲੈ ਕੇ ਉਹਨਾਂ ਨੂੰ ਰੈਸਕਿਊ ਕੀਤਾ ਜੀ। ਇੱਥੋਂ ਰੈਸਕਿਊ ਕਰਕੇ ਆਪਣਾ ਡਾਕਟਰ ਨਾਲ ਸਾਹਿਬ ਨਾਲ ਆਪਣਾ ਤਾਲਮੇਲ ਕੀਤਾ ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਜਿਹੜਾ ਆਪਣਾ ਹੋਲਾ ਮਹੱਲਾ ਹੋਣ ਕਰਕੇ ਵੀ ਮਤਲਬ ਮੇਰੀ ਡਿਊਟੀ ਆਪਣੇ ਇੱਥੇ ਪਸ਼ੂ ਮੇਲੇ ਦੇ ਵਿੱਚ ਲਗਾਈ ਗਈ ਹੈ ਅਨੰਦਪੁਰ ਸਾਹਿਬ। ਤੇ ਫਿਰ ਮੈਂ ਤਾਂ ਉਸ ਦਿਨ ਵੀ ਇਹ ਕਿਹਾ ਸੀ ਕਿ ਆਪਣਾ ਜਿਹੜਾ ਇਹ ਪੋਸਟਮਾਰਟਮ ਹੈ, ਜਾਂ ਤਾਂ ਸਾਡੀ ਕੋਸ਼ਿਸ਼ ਰਹੂਗੀ ਕਿ ਅੱਜ ਹੀ ਕਰਵਾ ਦਿੱਤਾ ਜਾਵੇ, ਪਰੰਤੂ ਉਸ ਦਿਨ ਡਾਕਟਰਾਂ ਦੀ ਡਿਊਟੀ ਉੱਧਰ ਹੋਣ ਕਰਕੇ ਨਹੀਂ ਕਰਵਾਇਆ ਜਾ ਸਕਿਆ ਤੇ ਅੱਜ ਅਸੀਂ ਇਹਨਾਂ ਦਾ ਜਿਹੜਾ ਪੋਸਟਮਾਰਟਮ ਉਹ ਆਪਾਂ ਹਰ ਹਾਲਤ ਦੇ ਵਿੱਚ ਕਰਵਾਵਾਂਗੇ ਜੀ।
ਕਿਆ ਮਰਦੇ ਕਿਵੇਂ ਤਾਂ ਲੱਗੂਗਾ ਪਤਾ?
ਹਾਂਜੀ, ਇਹ ਜਿਹੜੀ ਆਪਣਾ ਇਹਦੀ ਪੋਸਟਮਾਰਟਮ ਰਿਪੋਰਟ ਆਉਣ ਤੇ ਹੀ ਪਤਾ ਲੱਗੂਗਾ ਕਿ ਮਤਲਬ ਕਿਆ ਪ੍ਰੋਬਲਮ ਨਾਲ ਇਹ ਮਤਲਬ ਹੋਈ ਹੈ ਇਹਨਾਂ ਨੂੰ, ਜਿਸ ਕਰਕੇ ਇਹਦੀ ਮੌਤ ਹੋਈ ਹੈ ਜੀ।
ਕਿੰਨੇ ਕੁ ਜਾਨਵਰ ਤੁਸੀਂ ਦੇਖ ਲਏ ਹੁਣ ਤੱਕ ਮਰੇ ਹੋਏ?
ਸਰ, ਇਹਦੇ ਵਿੱਚ ਸਰ ਦੋ ਫੀਮੇਲ, ਆਪਣਾ ਸ਼ਨੀਵਾਰ ਨੂੰ ਦੋ ਫੀਮੇਲ ਸੀ, ਇੱਕ ਬੱਚਾ ਸੀ ਤੇ ਇੱਕ ਅੱਜ ਇਹ ਜਿਹੜੀ ਆਪਣਾ ਆਪਾਂ ਰੈਸਕਿਊ ਕੀਤੀ ਹੈ, ਇਹ ਵੀ ਫੀਮੇਲ ਹੈ ਜੀ।
ਇਹ ਕਿਆ ਵੇ ਜੰਗਲੀ ਜਾਨਵਰ ਹੈ ਕਿ ਦੂਸਰੇ ਪਾਲਤੂ ਹੀ ਹੈ?
ਸਰ, ਦੇਖਣ 'ਚ ਤਾਂ ਹੁਣ ਲੱਗਦਾ ਹੈ ਕਿ ਆਪਣਾ ਜੰਗਲੀ ਹੈ ਜੀ, ਪਰ ਬਾਕੀ ਤਾਂ ਰਿਪੋਰਟ ਆਉਣ ਤੇ ਪਤਾ ਲੱਗੂਗਾ ਜੀ।
ਇਹਦਾ ਸ਼ਿਕਾਰ ਵੀ ਕਰਦੇ ਲੋਕ ਹੈ ਨਾ, ਇਹਨਾਂ ਦਾ ਹੀ ਕਰਦੇ?
ਕਿਹਨਾਂ ਦਾ ਜੀ?
ਇਹ ਜੰਗਲੀ ਸੂਰਾਂ ਦਾ ਸ਼ਿਕਾਰ ਵੀ ਕਰਦੇ, ਜੇ ਖਾਓਗੇ ਉਹਨਾਂ ਨੂੰ ਵੀ ਦਿੱਕਤ ਆਊਗੀ ਫਿਰ।
ਉਹ ਤਾਂ ਫਿਰ ਹੁਣ ਸਰ ਜਿਹੜੀ ਰਿਪੋਰਟ ਹੈ, ਰਿਪੋਰਟ ਆਉਣ ਤੇ ਸਰ ਪਤਾ ਲੱਗੂਗਾ।
ਬਰਮਲੇ ਦੇ ਵਿੱਚ ਤਿੰਨ ਤੇ ਇੱਕ ਕੁੱਲ ਚਾਰ ਜੰਗਲੀ ਸੂਰਾਂ ਦੀ ਥੋੜੀ ਸੰਦਿਗਧ ਸਥਿਤੀ ਦੇ ਵਿੱਚ ਮੌਤ ਹੋਣ ਦੀ ਖਬਰ ਸਾਡੇ ਕੋਲ ਆਈ ਹੈ। DFO wild life ਵੱਲੋਂ ਇਸ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਹੁਣ ਜਿਹੜੀ ਉਹਨਾਂ ਤੋਂ ਰਿਪੋਰਟ ਲਈ ਗਈ ਹੈ, ਉਹਦੇ ਅਨੁਸਾਰ ਆਟੋਪਸੀ ਲਈ ਇਹ ਭੇਜੇ ਜਾ ਚੁੱਕੇ ਨੇ ਜੰਗਲੀ ਸੂਅਰ ਤੇ ਅੱਜ ਜਾਂ ਕੱਲ੍ਹ ਦੇ ਵਿੱਚ ਉਹਨਾਂ ਵੱਲੋਂ ਰਿਪੋਰਟ ਪ੍ਰਾਪਤ ਹੋ ਜਾਏਗੀ ਤੇ ਕਾਰਨਾਂ ਦਾ ਪਤਾ ਲੱਗਦੇ ਹੀ ਜੋ ਲੋੜੀਂਦੀ ਕਾਰਵਾਈ ਹੈ ਇਸ ਉੱਪਰ ਕੀਤੀ ਜਾਵੇਗੀ। ਪੁਆਇੰਟ ਕਮੇਟੀ ਦਾ ਗਠਨ ਸ਼ਿਕਾਇਤ ਆਉਣ ਦੇ ਨਾਲ ਹੀ ਕਰ ਦਿੱਤਾ ਗਿਆ ਸੀ, ਜਿਸ 'ਚ BDPO ਤੇ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਮੈਂਬਰ ਬਣਾਇਆ ਗਿਆ ਹੈ ਤੇ ਇਹਨਾਂ ਦੀ ਵੀ ਇੱਕ ਐਮਰਜੈਂਸੀ ਮੀਟਿੰਗ ਕੱਲ੍ਹ ਹੀ ਸੱਦ ਲਈ ਗਈ ਹੈ। ਸੋ ਅੱਜ ਇਹਨਾਂ ਵੱਲੋਂ ਮੌਕੇ ਤੇ ਜਾ ਕੇ ਜੋ ਹੈ ਸਾਰੀ ਚੈਕਿੰਗ ਕਰਕੇ ਰਿਪੋਰਟ ਕੀਤੀ ਜਾਏਗੀ। ਕੱਲ੍ਹ ਤੱਕ ਅਸੀਂ ਤੁਹਾਨੂੰ ਕੁਝ ਸੂਚਨਾ ਇਹਦੇ ਬਾਰੇ ਵੀ ਪੁਖਤਾ ਦੇ ਪਾਵਾਂਗੇ।